ਬਹੁਤ ਨਵੀਆਂ ਟੈਕਨੋਲੋਜੀਆਂ ਆ ਗਈਆਂ, ਬਾਇਓਗੈਸ ਆ ਗਈ, ਹੋਰ ਤਰ੍ਹਾਂ ਦੀਆਂ ਉਹਦੇ ਤੋਂ ਟਰਾਂਸਪੋਰਟਾਂ ਚੱਲਣ ਡਈਆਂ, ਬਿਜਲੀ ਪੈਦਾ ਹੋ ਰਹੀ ਆ। ਪਰ ਮੋਹਾਲੀ ਵਰਗਾ ਸ਼ਹਿਰ ਜਿੱਥੋਂ ਇੰਨਾ ਰੁਪਈਆ ਸੀ ਜਿੱਥੇ, ਉਹ ਇਹਨਾਂ ਨੇ ਉੱਥੇ ਕੰਮਾਂ ਲਈ ਨਹੀਂ ਵਰਤਿਆ। ਉਹਨਾਂ ਦੇ ਜਿਹੜੇ ਮੈਂ ਸਮਝਦਾ ਹੋਰ ਕਈ ਕੰਮ ਨੇ ਜਿਹੜੇ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤੇ, ਇਹਨਾਂ ਨੇ ਕੀਤੇ, ਝੂਠੇ ਵਾਅਦੇ ਕੀਤੇ, ਝੂਠੇ ਲਾਰੇ ਲਾਏ। ਅੱਜ ਮੈਨੂੰ ਦੁੱਖ ਹੁੰਦਾ ਕਿ ਅੱਜ ਮੋਹਾਲੀ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਚੱਪੜਚਿੜੀ ਯਾਦਗਾਰ ਹੈਗੀ ਕਿੱਥੇ ਹੈ।
ਹੂੰ ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਅੱਜ ਗੱਲ ਕਰਾਂਗੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਨਾਲ ਲੱਗਦੇ ਸ਼ਹਿਰ ਮੋਹਾਲੀ ਦੀ। ਮੋਹਾਲੀ ਸ਼ਹਿਰ 'ਚ ਵੱਡੇ ਵੱਡੇ ਸਿਆਸਤਦਾਨ ਬੈਠੇ ਨੇ, ਵੱਡੇ ਵੱਡੇ ਕਲਾਕਾਰ ਬੈਠੇ ਨੇ। ਬੇਸ਼ੱਕ ਮੋਹਾਲੀ ਸ਼ਹਿਰ ਦੀ ਵੱਡੇ ਸ਼ਹਿਰ ਤੇ ਵੱਡੇ ਪੱਧਰ ਤੇ ਡਿਵੈਲਪਮੈਂਟ ਹੋ ਰਹੀ ਹੈ, ਪਰ ਬਹੁਤ ਸਾਰੀਆਂ ਦਰਪੇਸ਼ ਮੁਸ਼ਕਲਾਂ ਵੀ ਨੇ, ਜਿਨ੍ਹਾਂ ਵਿੱਚ ਇੱਕ ਮੁਸ਼ਕਲ ਹੈ ਪਾਰਕਿੰਗ ਦੀ ਤੇ ਕੂੜੇ ਦੀ, ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੇ। ਤੇ ਗੱਲਬਾਤ ਕਰਨ ਲਈ ਮੇਰੇ ਨਾਲ ਅ, ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਸਰ ਨੇ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਧੰਨਵਾਦ ਸਾਰਿਆਂ ਸਰੋਤਿਆਂ ਨੂੰ, ਸਤਿ ਸ਼੍ਰੀ ਅਕਾਲ।
ਸਰ, ਕਿਸ ਤਰ੍ਹਾਂ ਵੇਖਦੇ ਹੋ ਮੋਹਾਲੀ ਸ਼ਹਿਰ ਦੀਆਂ ਦੀ ਡਿਵੈਲਪਮੈਂਟ ਹੈ ਤੇ ਕਾਫੀ ਪੱਧਰ ਤੇ ਹੋ ਰਹੀ ਹੈ, ਪਰ ਮੁਸ਼ਕਲਾਂ ਵੀ ਬਹੁਤ ਨੇ?
ਦੇਖੋ, ਮੋਹਾਲੀ ਸ਼ਹਿਰ ਜਿਹੜਾ ਵਾ ਉਹ ਇਸ ਵੇਲੇ ਪੰਜਾਬ ਦਾ ਨਹੀਂ, ਦੁਨੀਆ ਭਰ 'ਚ ਵਸਦੇ ਪੰਜਾਬੀਆਂ ਦਾ ਮਨਪਸੰਦ ਸ਼ਹਿਰ ਹੈ।
ਜੀ।
ਹਰ ਪੰਜਾਬੀ ਦੀ ਦਿਲ ਦੀ ਸਦਰ ਆ ਵੀ ਮੇਰਾ ਮੋਹਾਲੀ ਵਿੱਚ ਵਸੇਵਾ ਹੋਵੇ, ਮੋਹਾਲੀ ਵਿੱਚ ਮੇਰਾ ਘਰ ਹੋਵੇ।
ਜੀ।
ਔਰ ਮੋਹਾਲੀ ਬਹੁਤ ਜਲਦੀ ਜਿਹੜਾ ਅੱਜ ਮੈਂ ਸਮਝਦਾ ਨਾਰਥ ਇੰਡੀਆ ਦਾ ਸਭ ਤੋਂ ਵੱਧ ਜੇ ਰੇਟ ਕਿਤੇ ਵਧੇ ਨੇ ਤੇ ਮੋਹਾਲੀ ਵਿੱਚ ਵਧੇ ਨੇ।
ਜੀ।
ਔਰ ਮੋਹਾਲੀ ਜਿੱਥੇ ਵਧਿਆ ਵਾ, ਉਹਦੇ ਨਾਲ ਉਨੀਆਂ ਸਮੱਸਿਆਵਾਂ ਵਧੀਆਂ ਨੇ।
ਹੂੰ।
ਸਮੱਸਿਆ ਵਧਣ ਦੇ ਕਈ ਜਿਹੜੇ ਕਾਰਨ ਨੇ ਉਹ ਹੈਗੇ ਨੇ। ਉਹ 'ਚ ਮੇਜਰ ਕਾਰਨ ਜਿਹੜਾ ਮੈਂ ਸਮਝਦਾ ਵੀ ਅਫਸਰਸ਼ਾਹੀ ਦਾ ਲਾਪਰਵਾਹ ਹੋਣਾ, ਗਮਾਡਾ ਦਾ ਤੇ ਜਾਂ ਪੰਜਾਬ ਸਰਕਾਰ ਦਾ ਜਾਂ ਅਫਸਰਾਂ ਦਾ ਇਹਨੂੰ ਕਮਾਊ ਪੁੱਤ ਵਾਂਗੂ, ਐਜ ਡੀਲਰ, ਐਜ ਏ ਪ੍ਰਾਪਰਟੀ ਵਾਂਗੂ, ਜਿਸ ਤਰ੍ਹਾਂ ਇੱਕ ਕਲੋਨਾਈਜ਼ ਹੁੰਦਾ ਉਹਦੇ ਵਾਂਗੂ ਜਿਹੜਾ ਬਿਹੇਵ ਕਰਨਾ, ਉਹ ਸਮੱਸਿਆ ਦੀ ਜੜ੍ਹ ਬਣ ਗਿਆ।
ਜੀ। ਹੂੰ। ਹੂੰ। ਜੀ।
ਕਿਉਂਕਿ ਜਦੋਂ ਇਹ ਮੋਹਾਲੀ ਸ਼ਹਿਰ ਵਸਾਇਆ ਗਿਆ ਗਿਆਨੀ ਜੈਲ ਸਿੰਘ ਵੱਲੋਂ, ਇੱਕ ਸੋਚ ਨਾਲ ਵਸਾਇਆ ਸੀ ਵੀ ਇਹ ਨਵਾਂ ਸ਼ਹਿਰ ਸਾਹਿਬਜ਼ਾਦਿਆਂ ਦੇ ਨਾਂ ਦੇ ਉੱਤੇ ਵਸਿਆ ਸ਼ਹਿਰ ਸੀਗਾ। ਪਰ ਅੱਜ ਬਦਕਿਸਮਤੀ ਪਹਿਲਾਂ ਨਾਂ ਵੀ ਇਹਦਾ ਸਾਹਿਬਜ਼ਾਦਿਆਂ ਦੇ ਨਾਂ ਤੋਂ ਮੋਹਾਲੀ ਹੋ ਗਿਆ, ਉਹਨੂੰ ਨਹੀਂ ਕਰ ਸਕੇ ਆਪਾਂ।
ਜੀ। ਹੂੰ।
ਨਾਲ ਨਾਲ ਜਿਹੜਾ ਜੋ ਉਹਦੀ ਬੇਸਿਕ ਲੋੜਾਂ ਸਨ, ਜਿਸ ਪੱਧਰ ਤੇ ਸ਼ਹਿਰ ਵਸਿਆ, ਅਸੀਂ ਹਮੇਸ਼ਾ ਪਹਿਲੀਆਂ ਚੀਜ਼ਾਂ ਤੋਂ ਅੱਗੇ ਸਿੱਖਨੇ ਆ।
ਹੂੰ।
ਚੰਡੀਗੜ੍ਹ ਤੋਂ ਸਿੱਖ ਕੇ ਉਹ ਤੋਂ ਬੈਟਰ ਕਰ ਸਕਦੇ ਸਾਂ, ਪਰ ਮੈਂ ਸਮਝਦਾ ਸਾਡੇ ਨਾਲੋਂ ਪੰਜ ਪੰਚਕੂਲਾ ਕਈ ਗੱਲਾਂ ਤੋਂ ਅੱਗੇ ਨਿਕਲ ਗਿਆ।
ਜੀ। ਜੀ। ਹੂੰ।
ਇੱਥੇ ਸਿਰਫ ਤੇ ਸਿਰਫ ਜਿਹੜਾ ਵਾ ਉਹਨੂੰ ਕਮਰਸ਼ੀਅਲਾਈਜ਼ ਇੱਕ ਤਰੀਕੇ ਨਾਲ ਹੀ ਗਮਾਡਾ ਨੇ ਡੀਲ ਕੀਤਾ। ਅੱਜ ਪਾ ਉਹਦੇ ਚ ਨਾਲ ਜਿੰਨਾ ਪਾਰਕਿੰਗ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ ਬਣ ਗਈ। ਅੱਜ ਕੂੜੇ ਦੀ ਸਮੱਸਿਆ, ਜਿਸ ਤਰ੍ਹਾਂ ਤੁਸੀਂ ਕਿਹਾ ਸਾਡਾ ਕੱਲ੍ਹ ਰੈਂਕਿੰਗ ਬਹੁਤ ਵੱਡਾ ਗਿਰਿਆ, ਉਹਦਾ ਕਾਰਨ ਇਹ ਹੋਈ ਆ ਵੀ ਗਮਾਡਾ ਨੇ ਇਹਦੇ ਤੇ ਕੋਈ ਪਲਾਨ ਨਹੀਂ ਕੀਤਾ। ਅੱਗਾ ਦੌੜ ਪਿੱਛਾ ਚੌੜ ਕਰੀ ਜਾਂਦੇ ਨੇ। ਹੁਣ ਐਰੋ ਸਿਟੀ ਕੱਟਿਆ ਇਹਨਾਂ ਨੇ, ਉੱਥੇ ਕੋਈ ਨਹੀਂ ਕੀਤਾ। ਪ੍ਰਾਈਵੇਟ ਸੈਕਟਰ ਦੇ I T city, wave city ਜਾਂ ਜੇ ਐਲ ਪੀ, ਹੋਰ ਸੈਂਕੜੇ ਕਲੋਨੀਆਂ ਇਹਨਾਂ ਆਈਆਂ ਜਿੱਥੋਂ ਸੀ ਐਲ ਯੂ ਲੈ ਕੇ ਇਹਨਾਂ ਨੇ ਕਰੋੜਾਂ ਰੁਪਈਏ ਕਮਾਈ ਕੀਤੀ।
ਪਰ ਉਹ ਰੁਪਈਆ ਜਿਹੜਾ ਮੋਹਾਲੀ ਤੇ ਲੱਗਣਾ ਚਾਹੀਦਾ ਸੀ, ਮੋਹਾਲੀ ਤੇ ਇਨਫਰਾਸਟ੍ਰਕਚਰ ਤੇ ਲੱਗਣਾ ਚਾਹੀਦਾ ਸੀ, ਉਹ ਮੈਂ ਸਮਝਦਾ ਮੋਹਾਲੀ ਦੀ ਥਾਂ ਤੇ ਇਹਨਾਂ ਨੇ ਇੱਥੋਂ ਚੁੱਕ ਕੇ ਹੋਰ ਵੱਖ-ਵੱਖ ਸਰਕਾਰਾਂ ਨੇ, ਸਮੇਂ ਦੀਆਂ ਸਰਕਾਰਾਂ ਨੇ ਇਹ ਪੈਸਾ ਹੋਰ ਕਿਤੇ ਵਰਤਿਆ।
ਬੇਦੀ ਸਾਹਿਬ, ਮੋਹਾਲੀ ਸ਼ਹਿਰ 'ਚ ਵੱਡੇ ਵੱਡੇ ਸਿਆਸਤਦਾਨ ਬੈਠੇ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਾਰੀ ਅਫਸਰਸ਼ਾਹੀ ਦੀ ਗਲਤੀ ਹੈ ਜੋ ਮੋਹਾਲੀ ਸ਼ਹਿਰ ਦੀ ਡਿਵੈਲਪਮੈਂਟ ਵੀ ਹੋ ਰਹੀ ਇੱਕ ਪਾਸੇ, ਪਰ ਦਰਪੇਸ਼ ਮੁਸ਼ਕਲਾਂ ਬਹੁਤ ਨੇ, ਪਾਰਕਿੰਗ ਦੀ ਬੜੀ ਸਮੱਸਿਆ ਹੈ ਮੋਹਾਲੀ ਸ਼ਹਿਰ 'ਚ?
ਨਾ, ਮੈਂ ਸਮਝਦਾ ਇਹਦੇ 'ਚ ਦੋਨਾਂ ਤਰ੍ਹਾਂ ਦੀ ਗਲਤੀ ਹੈ। ਲੀਡਰ ਸਾਹਿਬਾਨ ਦੀ ਵੀ ਗਲਤੀ ਹੈ, ਉਹਨਾਂ ਨੇ ਉਸ ਵੇਲੇ ਪੂਰਾ ਚੈੱਕ ਨਹੀਂ ਰੱਖਿਆ, ਪੂਰਾ ਦਖਲਅੰਦਾਜ਼ੀ ਨਹੀਂ ਦਿੱਤੀ ਔਰ ਪੂਰਾ ਜੋ ਚਾਹੀਦਾ ਸੀ ਇੱਥੇ ਦੇ ਜਿਹੜੀ ਲੀਡਰਸ਼ਿਪ ਰਹੀ ਹੈ ਆਪਣਾ ਤਾਕਤਾਂ ਵਿੱਚ, ਉਹਨਾਂ ਨੇ ਉਹਨਾਂ ਚੀਜ਼ਾਂ ਵੱਲ ਗੌਰ ਨਹੀਂ ਕੀਤਾ ਔਰ ਉਹਦੇ ਨਾਲ ਮੈਂ ਸਮਝਦਾ ਵਾਂ ਵੀ ਸਮੇਂ ਨਾਲ ਚੀਜ਼ਾਂ ਵਿਗੜੀਆਂ ਨੇ। ਜੇ ਉਹ ਸਮੇਂ ਤੇ ਉਹਨਾਂ ਚੀਜ਼ਾਂ ਦਾ ਧਿਆਨ ਦਿੰਦੇ ਤੇ ਹੋ ਸਕਦਾ ਸੀ ਕੰਟਰੋਲ ਰਹਿੰਦਾ, ਪਰ ਕਿਤੇ ਨਾ ਕਿਤੇ ਅਫਸਰਸ਼ਾਹੀ 'ਚ ਜ਼ਿਆਦਾ, ਕਿਉਂਕਿ ਉਹ ਆਪਣਾ ਇੱਕ ਕੰਟਰੋਲ ਕਿਉਂਕਿ ਜ਼ਿਆਦਾ ਹੈ ਤੇ ਸੀਐਮ ਲੈਵਲ ਦਾ ਕੰਟਰੋਲ ਹੁੰਦਾ, ਉਹ ਪੈਸਾ ਉੱਥੋਂ ਕਮਾ ਕੇ ਤੁਸੀਂ ਦੇਖੋ ਨਾ, ਤੁਸੀਂ ਆਮ ਬੱਚੇ ਨੂੰ ਪਤਾ ਲੱਗਦਾ ਮੋਹਾਲੀ ਦੇ ਜੋ ਭਾਵੇਂ ਸੀਪੀ ਮਾਲ ਸੜਕ ਦੇ ਉੱਤੇ ਕੱਢਤਾ ਇਹਨਾਂ, ਜਿੰਨੇ ਸੀ ਜੁਬਲੀ ਕੱਢਤਾ, ਹੋਰ ਅਨੇਕਾਂ ਜਿਹੜੇ ਨੇ।
ਜੀ
ਅੱਜ ਤੁਸੀਂ ਭਾਵੇਂ ਇਹਨਾਂ ਦਾ ਡੀਸੀ ਦਫ਼ਤਰ ਦੇ ਬਾਹਰ ਚੱਲ ਜਾਓ, ਐਸਐਸਪੀ ਦਫ਼ਤਰ ਦੇ ਬਾਹਰ ਚੱਲ ਜਾਓ, ਕੋਰਟ ਦੇ ਬਾਹਰ ਚੱਲ ਜਾਓ, ਫੋਰਟਿਸ ਹਸਪੀਟਲ ਦੇ ਬਾਹਰ ਚੱਲ ਜਾਓ, ਆਈਵੀ ਹਸਪੀਟਲ ਦੇ ਬਾਹਰ ਚੱਲ ਜਾਓ, ਮੈਕਸ ਹਸਪੀਟਲ ਦੇ ਬਾਹਰ ਚਲੇ ਜਾਓ, ਕਿਤੇ ਕੋਈ ਪ੍ਰਬੰਧ, ਗਮਾਡਾ ਜਿਹੜਾ ਆਪ ਜਿਹਨੇ ਸ਼ਹਿਰ ਵਸਾਇਆ, ਜਿਹਦੇ ਨਾਲ ਜਿਹਨੇ ਇਹ ਸਾਰਾ ਪ੍ਰਬੰਧ ਕਰਨੇ ਨੇ, ਉਹਦੇ ਦਫ਼ਤਰ ਦੇ ਬਾਹਰ ਤੁਸੀਂ ਚੱਲ ਜਾਓ, ਉਹਦੇ ਅੰਦਰ ਪਾਰਕਿੰਗ ਉਹਦੀ ਜਗ੍ਹਾ ਨਹੀਂ ਹੈਗੀ। ਇਹ ਬੇਸਿਕ ਚੀਜ਼ਾਂ ਜਿਹੜੀਆਂ ਅੱਜ ਜਿਹੜੀਆਂ ਨੇ, ਉਹ ਨਾਲ ਹੀ ਜਿਹੜਾ ਕੂੜਾ ਵਾ, ਜੋ ਕਿ ਜਿੱਥੇ ਅੱਜ ਤੁਸੀਂ ਵੇਖੋ ਨਾ, ਇਹ ਮੋਹਾਲੀ ਜਿੱਥੇ ਮੈਡੀਕਲ ਹੱਬ ਬਣਿਆ, I T ਹੱਬ ਬਣਿਆ, ਉੱਥੇ ਫੂਡ ਕੋਰਟ ਬਹੁਤ ਵੱਡੇ ਆ ਗਏ, ਕਿਉਂ ਪਾਪੂਲੇਸ਼ਨ ਦਾ ਫਲੋ ਆ, ਬਹੁਤ ਸਾਰਾ ਯੂਥ ਇੱਥੇ ਆਇਆ, I T the youth ਆ, ਜਿਹੜਾ ਹੋਰ ਕੋਈ ਹੋਰ ਪੜ੍ਹਾਈ ਕਰਨ ਵਾਸਤੇ ਯੂਥ ਇੱਥੇ ਆਇਆ, ਉਹ ਯੂਥ ਵੀ ਜਿਹੜਾ ਮੈਂ ਸਮਝਦਾ ਇੱਥੇ ਉਹਦੇ ਨਾਲ ਨਾ ਫੂਡ ਕੋਰਟ ਬਹੁਤ ਵਧੇ, ਉਹਦਾ ਗਾਰਬੇਜ, ਘਰਾਂ ਦਾ ਗਾਰਬੇਜ ਕਿੱਥੇ ਜਾਣਾ?
ਜੀ ਹੂੰ ਹੂੰ
ਉਹਦੇ ਲਈ ਕਦੀ ਇਹਨਾਂ ਨੇ ਪਲੈਨਿੰਗ ਹੀ ਨਹੀਂ ਕੀਤੀ। ਬੇਸਿਕ ਪਲੈਨਿੰਗ, ਜਿੱਥੇ ਘਰ ਵਸਣਾ ਜਾਂ ਘਰ ਇੱਕ ਘਰ ਤੁਸੀਂ ਬਣਾਉਣਾ, ਆਪਣੇ ਘਰ 'ਚ ਵੀ ਆਪਾਂ ਜਿੱਥੇ ਕੋਈ ਡਸਟਬਿਨ ਰੱਖਣੇ ਆ, ਕੋਈ ਘਰ ਰੱਖਣੇ ਆ, ਵੀ ਜਿਹੜਾ ਸਾਰੇ ਦਾ ਕੂੜਾ ਕੂੜਾ ਵਾ ਇਹਨੇ ਸ਼ਹਿਰ ਦਾ, ਉਹ ਘਰਾਂ ਦਾ ਕਚਰਾ ਵਾ, ਉਹ ਕਿੱਥੇ ਜਾਣਾ?
ਹੂੰ
ਪਹਿਲਾਂ ਇੱਕ ਡੰਪਿੰਗ ਗਰਾਊਂਡ ਹੁੰਦੀ ਸੀ, ਜਿਹੜੀ ਕਿ ਅੱਜ ਦੇ ਟੈਕਨੋਲੋਜੀ 'ਚ ਭਾਵੇਂ ਇੰਦੌਰ ਆ, ਭਾਵੇਂ ਹੋਰ ਆ, ਬਹੁਤ ਨਵੀਆਂ ਟੈਕਨੋਲੋਜੀਆਂ ਆ ਗਈਆਂ, ਬਾਇਓਗੈਸ ਆ ਗਈ, ਹੋਰ ਤਰ੍ਹਾਂ ਦੀਆਂ ਉਹਦੇ ਤੋਂ ਟਰਾਂਸਪੋਰਟਾਂ ਚੱਲਣ ਡਈਆਂ, ਬਿਜਲੀ ਪੈਦਾ ਹੋ ਰਹੀ ਆ।
ਜੀ
ਪਰ ਮੋਹਾਲੀ ਵਰਗਾ ਸ਼ਹਿਰ ਜਿੱਥੋਂ ਇੰਨਾ ਰੁਪਈਆ ਸੀ ਜਿੱਥੇ, ਉਹ ਇਹਨਾਂ ਨੇ ਉੱਥੇ ਕੰਮਾਂ ਲਈ ਨਹੀਂ ਵਰਤਿਆ, ਉਹ ਪੈਸਾ ਹੋਰ ਕੰਮਾਂ ਲਈ ਗਿਆ। ਅੱਜ ਉਹ ਮੋਹਾਲੀ ਉਹਨਾਂ ਇਹਨਾਂ ਮੁਸ਼ਕਲਾਂ ਦਾ ਜਿਹੜਾ ਉਹਨਾਂ ਕਰਕੇ ਅੱਜ ਗਾਰਬੇਜ ਦੀ ਬਹੁਤ ਵੱਡੀ ਸਮੱਸਿਆ ਆ ਗਈ ਆ।
ਬੇਦੀ ਸਾਹਿਬ, ਤੁਸੀਂ ਵੀ ਗਮਾਡਾ, ਤੁਸੀਂ ਵੀ ਇਹਦਾ ਡੰਪਿੰਗ ਗਰਾਊਂਡ ਦਾ ਮੁੱਦਾ ਕਾਫੀ ਵਾਰ ਚੁੱਕਿਆ, ਕਿ ਇਸ ਦਾ ਕੋਈ ਹੱਲ ਨਿਕਲ ਸਕਦਾ ਹੈ?
ਹੱਲ ਨਿਕਲ ਸਕਦਾ, ਕਿਉਂ ਨਹੀਂ ਨਿਕਲ? ਕਿਹੜੀ ਚੀਜ਼ ਹੈ ਜਿਹੜੀ ਨਹੀਂ ਹੱਲ ਨਿਕਲ ਸਕਦੀ? ਉਹਦੇ ਲਈ ਸੋਚ ਤੇ ਤੁਹਾਡਾ ਵਿਜ਼ਨ ਚਾਹੀਦਾ। ਉਹ ਜਦੋਂ ਮੈਨੂੰ ਜਦੋਂ ਕਿਉਂਕਿ ਇੱਕ ਅੱਜ ਤੋਂ ਸਵਾ ਸਾਲ ਪਹਿਲਾਂ ਇਹ ਡੰਪਿੰਗ ਗਰਾਊਂਡ ਬੰਦ ਹੋਇਆ ਸੀ, ਮੈਨੂੰ ਪਤਾ ਸੀ ਵੀ ਇਹ ਬਹੁਤ ਵੱਡੀ ਸਮੱਸਿਆ ਆਉਣ ਵਾਲੀ ਹੈ।
ਹੂੰ
ਮੋਹਾਲੀ ਦਾ ਪਹਿਲਾ ਬੰਦਾ ਮੈਂ ਜਿਹੜਾ ਇਹ ਇਹਦੇ ਉੱਤੇ ਉਦੋਂ ਤਿੰਨ ਪਾਈ ਦੀਆਂ ਲਾਈਟਾਂ ਤੇ ਪ੍ਰੋਟੈਸਟ ਕੀਤਾ ਸੀ, ਪੁਤਲਾ ਸਾੜਿਆ ਸੀ ਅਫਸਰਸ਼ਾਹੀ ਦਾ, ਵੀ ਇਹਨੂੰ ਜਾਂ ਤੇ ਇਹਨਾਂ ਆਰਡਰਾਂ ਨੂੰ ਚੈਲੰਜ ਕਰੋ ਜਾਂ ਇਹਦਾ ਬਦਲਵਾਂ ਪ੍ਰਬੰਧ ਕਰੋ।
ਜੀ ਹੂੰ
ਲੇਕਿਨ ਅੱਜ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਸਾਰੇ ਪੋਲੀਟੀਸ਼ੀਅਨ ਸਾਹਿਬਾਨ, ਭਾਵੇਂ ਉਹ ਕਿਸੇ ਪਾਰਟੀ ਦੇ ਹੋਣ, ਸਾਰੇ ਅਫਸਰ ਸਾਹਿਬਾਨ ਜਿਹੜੇ ਇਸ ਇੰਨੇ ਵੱਡੇ ਸ਼ਹਿਰ 'ਚ ਰਹਿੰਦੇ ਨੇ, ਕਿਸੇ ਨੇ ਉਦੋਂ ਮੈਨੂੰ ਸਾਰੇ ਕਹਿੰਦੇ ਸੀ ਵੀ ਪੋਲੀਟਿਕਸ ਕਰਦੇ ਆ, ਲੇਕਿਨ ਅੱਜ ਅੱਜ ਉਹ ਚੀਜ਼ ਜੇ ਉਹਦੇ ਤੇ ਉਦੋਂ ਡੇਢ ਸਾਲ ਪਹਿਲਾਂ ਗੌਰ ਕੀਤਾ ਹੁੰਦਾ, ਸਵਾ ਸਾਲ ਪਹਿਲਾਂ ਉਹਨੇ ਉਹਦੇ ਤੇ ਐਕਸ਼ਨ ਲਿਆ ਹੁੰਦਾ, ਉਹਦੇ ਤੇ ਰਿਵਿਊ ਪਟੀਸ਼ਨ ਪਾਈ ਹੁੰਦੀ ਜਾਂ ਗਮਾਡਾ ਕੋਲ ਕੋਈ ਬਦਲਵੇਂ ਪ੍ਰਬੰਧ ਕੀਤੇ ਹੁੰਦੇ, ਤੇ ਅੱਜ ਉਹ ਸਥਿਤੀ ਨਾ ਹੁੰਦੀ।
ਹੂੰ ਹੂੰ
ਅੱਜ ਜੋ ਮੋਹਾਲੀ ਦੀ ਸਥਿਤੀ ਹੈ, ਉਹਦੇ 'ਚ ਮੈਂ ਸਮਝਦਾ ਸਾਰੇ ਦੋਸ਼ੀ ਨੇ।
ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਜੋ ਪਾਰਟੀਆਂ ਪਹਿਲੀਆਂ ਸੱਤਰ ਸਾਲਾਂ 'ਚ ਨਹੀਂ ਕਰ ਸਕੀਆਂ, ਉਹ ਅਸੀਂ ਤੇ ਸਾਢੇ ਤਿੰਨ ਸਾਲਾਂ 'ਚ ਕੀਤਾ। ਤੁਸੀਂ ਮਾਨ ਸਾਹਿਬ ਦੀ ਕਾਰਗੁਜ਼ਾਰੀ ਤੇ ਇੱਕ ਸਵਾਲੀਆ ਨਿਸ਼ਾਨ ਚੁੱਕ ਰਹੇ ਹੋ।
ਦੇਖੋ, ਉਹ ਜੋ ਉਹ ਜੋ ਕਰ ਸਕ ਕਰ ਕਰ ਰਹੇ ਨੇ, ਵਾਕਈ ਸੱਤਰ ਸਾਲ 'ਚ ਨਹੀਂ ਕੀਤਾ।
ਹੂੰ
ਇੰਨੀ ਐਡਵਰਟਾਈਜ਼ਮੈਂਟ ਤੁਸੀਂ ਕਿ ਜਿਹੜੇ ਦਿੱਲੀ ਦੇ ਬੰਦਿਆਂ ਦੇ ਬੋਰਡ ਲਾ ਕੇ ਤੁਸੀਂ ਅੱਜ ਤੱਕ ਨਹੀਂ ਰੱਖੀ।
ਜੀ ਹੂੰ
ਕੋਈ ਸਾਬਕਾ ਮੁੱਖ ਮੰਤਰੀ ਦਿੱਲੀ ਦਾ ਹੋਵੇ ਜਾਂ ਵੱਡਾ ਲੀਡਰ ਹੋਵੇ, ਮੋਹਾਲੀ ਦੇ ਵਿੱਚ ਆਣ ਕੇ ਸਰਕਾਰੀ ਅਕਮੋਡੇਸ਼ਨ ਵਿੱਚ ਰਵੇ, ਇਹ ਕੋਈ ਸੱਤਰ ਸਾਲ 'ਚ ਅੱਜ ਤੱਕ ਨਹੀਂ ਹੋਇਆ। ਹਾਂਜੀ, ਔਰ ਇਦਾਂ ਦੇ ਸੱਤਰ ਸਾਲਾਂ ਦੇ ਵਿੱਚ ਇਹਨਾਂ ਨੇ ਝੂਠ ਬੋਲਣ ਦੇ ਰਿਕਾਰਡ ਤੋੜੇ ਨੇ, ਅੱਜ ਤੱਕ ਨਹੀਂ ਤੋੜੇ। ਮਤਲਬ ਇਹੋ ਜਿਹੀਆਂ ਚੀਜ਼ਾਂ ਅੱਜ ਦੱਸਣ ਮੋਹਾਲੀ ਵਿੱਚ ਜਿਹੜਾ ਵਾ ਕਿ ਅੱਜ ਇਹ ਕਹਿੰਦੇ ਸਨ ਵੀ ਅਸੀਂ ਸੱਤਰ ਸਾਲ ਜਾਂ ਤਿੰਨ ਸਾਲਾਂ 'ਚ ਇੰਨੇ ਮੈਡੀਕਲ ਕਾਲਜ,
ਇਹ ਇਹ ਵੀ ਮੇਰਾ ਸਵਾਲ ਹੈ ਕਿ ਕੇਜਰੀਵਾਲ ਸਾਹਿਬ ਨੂੰ ਸਰਕਾਰੀ ਰਿਹਾਇਸ਼ ਪ੍ਰੋਵਾਈਡ ਕਰਵਾਈ ਗਈ ਹੈ।
ਤਿੰਨ ਤਿੰਨ ਸਾਲ 'ਚ ਇੰਨੇ ਮੈਡੀਕਲ ਕਾਲਜ ਖੋਲ੍ਹ ਦਿਆਂਗੇ, ਇੰਨੀਆਂ ਇੰਡਸਟਰੀਆਂ ਲਾ ਦਿਆਂਗੇ। ਅੱਜ ਦੱਸੋ ਇੱਕ ਇੰਡਸਟਰੀ ਕੋਈ ਮੋਹਾਲੀ ਦੇ ਵਿੱਚ ਨਵੀਂ ਇਹਨਾਂ ਦੇ ਤਿੰਨ ਸਾਲ ਲੱਗੀ, ਬੰਦ ਜ਼ਰੂਰ ਹੋਈਆਂ ਨੇ ਅੱਜ, ਔਰ ਨਵੀਂ ਕੋਈ ਲੱਗੀ ਹੋਵੇ। ਅੱਜ ਬਿਜਲੀ ਜਿਹੜੀ ਆ ਉਹਦਾ ਉਹਦਾ ਕੋਈ ਨਵਾਂ ਇਹਨਾਂ ਇੱਥੇ ਪਾਵਰ ਸਟੇਸ਼ਨ ਬਣਾਇਆ ਹੋਵੇ। ਅੱਜ ਨਵੇਂ I T T D I ਵਾਲੇ ਚੀਕਾਂ ਮਾਰਨ ਡਏ ਨੇ ਵੀ ਉੱਥੇ ਪਾਪੂਲੇਸ਼ਨ ਵੱਧ ਗਈ ਆ, ਜਗ੍ਹਾ ਛੱਡੀ ਹੋਈ ਆ, ਸਭ ਕੁਝ ਹੈਗਾ ਵੀ ਛਿਆਹਠ ਕੇ ਵੀ ਦਾ ਨਵਾਂ ਉੱਥੇ ਸਭ ਉਹ ਜਿਹੜਾ ਬਣਨਾ ਵਾ ਸਟੇਸ਼ਨ ਬਣਨਾ, ਸਬ ਸਟੇਸ਼ਨ, ਕੋਈ ਧਿਆਨ ਨਹੀਂ ਹੈਗਾ। ਅੱਜ ਚੀਕਾਂ ਵੱਜਣ ਡਈਆਂ ਨੇ ਮੋਹਾਲੀ ਵਿੱਚ, ਛੇ ਛੇ ਬਾਰਾਂ ਬਾਰਾਂ ਘੰਟੇ ਦੇ ਕੱਟ ਲੱਗਣ ਡਏ ਨੇ, ਨਾਲ ਲਾਗੇ ਲੱਗਣ ਡਏ ਨੇ, ਇਹ ਅੱਜ ਤੱਕ ਨਹੀਂ ਲੱਗੇ। ਹਾਂਜੀ, ਔਰ ਇਦਾਂ ਦੇ ਜਿਹੜੇ ਮੈਂ ਸਮਝਦਾ ਹੋਰ ਕਈ ਕੰਮ ਨੇ ਜਿਹੜੇ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤੇ, ਇਹਨਾਂ ਨੇ ਕੀਤੇ, ਝੂਠੇ ਵਾਅਦੇ ਕੀਤੇ, ਝੂਠੇ ਲਾਰੇ ਲਾਏ ਔਰ ਬਹੁਤ ਸਾਰਾ ਜਿਹੜਾ ਉਹਨੂੰ ਮੈਨੂਪੂਲੇਸ਼ਨ ਕੀਤਾ ਗੱਲਾਂ ਨੂੰ, ਉਹ ਜ਼ਰੂਰ ਕੀਤਾ।
ਪਰ ਬੇਦੀ ਸਾਹਿਬ, ਇਹਨਾਂ ਸਾਰੇ ਮਸਲਿਆਂ ਦਾ ਹੱਲ ਕੀ ਹੈ?
ਸਾਰੇ ਮਸਲਿਆਂ ਦਾ ਹੱਲ ਮੇਰੇ ਹਿਸਾਬ ਨਾਲ ਇਹ ਹੈ ਵੀ ਜੇ ਮੋਹਾਲੀ ਦੇ ਲੋਕ, ਪੰਜਾਬ ਦੇ ਲੋਕ ਸੂਝਵਾਨ ਹੋਣ, ਚੰਗੇ ਉਮੀਦਵਾਰਾਂ ਨੂੰ ਚੁਣਨ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਚੁਣਨ, ਉਹ ਇੱਕ ਵਿਜ਼ਨ ਨਾਲ ਕੰਮ ਕਰਨ। ਔਰ ਅੱਜ ਮੈਂ ਸਮਝਦਾ ਪੰਜਾਬ ਮੋਹਾਲੀ ਦੇ ਖਾ ਕੋਈ ਕਿਸੇ ਚੀਜ਼ ਦੀ ਕਮੀ ਨਹੀਂ। ਮੋਹਾਲੀ ਨੂੰ ਚੰਗੇ ਐਡਮਿਨਿਸਟ੍ਰੇਸ਼ਨ ਦੀ ਲੋੜ ਆ, ਚੰਗੀ ਸੋਚ ਦੀ ਲੋੜ ਆ, ਔਰ ਉਹਦੇ ਨਾਲ ਹੀ ਮੋਹਾਲੀ ਜੇ ਜਿਹੜਾ ਸਰਕਾਰਾਂ ਵਾ, ਜੇ ਮੋਹਾਲੀ ਨੂੰ ਮੈਂ ਸਮਝਦਾ ਇੱਥੋਂ ਇਹਨੂੰ ਇਹਨੂੰ ਮਾਡਲ ਪੇਸ਼ ਕਰ ਸਕਦੀਆਂ। ਅੱਜ ਤੁਸੀਂ ਦੇਖੋ, ਮੈਨੂੰ ਅੱਜ ਇੱਕ ਹੋਰ ਗੱਲ ਯਾਦ ਆ ਗਈ ਤੁਹਾਡੀ ਗੱਲ ਕਰਦਿਆਂ ਕਰਦਿਆਂ, ਕੋਈ ਇਸ ਤੋਂ ਵੱਧ ਕਿਸਮ ਦੀ ਕੀ ਹੋ ਸਕਦੀ। ਮੈਂ ਇੰਨਾ ਲੜਾਈ ਲੜਦਾ, ਮੈਨੂੰ ਦੁੱਖ ਹੁੰਦਾ ਬੜਾ ਹੈ। ਭਾਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ 'ਚ ਨਹੀਂ ਰਹੇ, ਦੂਜੀ ਪਾਰਟੀ ਦੇ ਨੇਤਾ ਸਨ, ਪਰ ਉਹਨਾਂ ਦੀ ਇੱਕ ਸੋਚ ਸੀ, ਉਹਨਾਂ ਨੇ ਚੱਪੜ ਚਿੜੀ ਜਿਹੜੀ ਵੱਡੀ ਯਾਦਗਾਰ ਬਣਾਈ।
ਜੀ ਜੀ
ਅੱਜ ਮੈਨੂੰ ਦੁੱਖ ਹੁੰਦਾ ਕਿ ਅੱਜ ਮੋਹਾਲੀ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਚੱਪੜ ਚਿੜੀ ਯਾਦਗਾਰ ਹੈਗੀ ਕਿੱਥੇ ਹੈ, ਅੱਜ ਉੱਥੇ ਹੈ ਕੀ ਆ।
ਹੂੰ ਜੀ
ਉੱਥੋਂ ਦੀ ਇੱਕ ਸੜਕ ਤੱਕ ਨਹੀਂ ਬਣਾ ਸਕੀਆਂ ਸਰਕਾਰਾਂ, ਔਰ ਅੱਜ ਕੋਈ ਉੱਥੇ ਰਸਤਾ ਨਹੀਂ, ਲੋਕ ਉੱਥੇ ਜਾ ਨਹੀਂ ਸਕਦੇ, ਟੂਰਿਜ਼ਮ ਇੰਨਾ ਵੱਧ ਗਿਆ।
ਇਹਨਾਂ ਐਨ ਆਰ I Punjab ਬਾਹਰੋਂ ਆਉਂਦਾ, ਅਸੀਂ ਉਹਨਾਂ ਨੂੰ ਚੰਡੀਗੜ੍ਹ ਦਾ ਰੋਜ਼ ਗਾਰਡਨ ਤੇ ਰੌਕ ਗਾਰਡਨ ਦਿਖਾਉਣ ਲੈ ਕੇ ਜਾਂਦੇ ਹਾਂ, ਲੇਕ ਤੇ ਲੈ ਕੇ ਜਾਂਦੇ ਹਾਂ, ਚੱਪੜ ਚਿੜੀ ਖਾੜੀ ਨਹੀਂ ਪਤਾ ਹੀ ਨਹੀਂ। ਉਹ ਜੇ ਉੱਥੇ ਪ੍ਰੋਪਰ ਰਸਤਾ ਹੋਵੇ, ਉਹਦੀ ਬਿਊਟੀਫਿਕੇਸ਼ਨ ਕੀਤੀ ਹੋਵੇ, ਉੱਥੇ ਉਹਦੇ ਨਾਲ ਰੈਵਨਿਊ ਜਨਰੇਟ ਹੁੰਦਾ, ਰੁਜ਼ਗਾਰ ਲੋਕਾਂ ਨੂੰ ਮਿਲਦਾ, ਉੱਥੇ ਚਾਰ ਬੰਦੇ ਕੰਮ ਕਰਨਗੇ, ਗੱਡੀਆਂ ਜਾਣਗੀਆਂ, ਗੱਡੀਆਂ ਆਉਣਗੀਆਂ। ਔਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਸਿਕ ਚੀਜ਼ਾਂ ਦੀ ਲੋੜ ਆ। ਅੱਜ ਇਸ ਤੋਂ ਵੱਡੀ ਬਦਕਿਸਮਤੀ ਕੀ ਆ ਕਿ ਮੋਹਾਲੀ ਵਰਗੇ ਸ਼ਹਿਰ ਵਿੱਚ, ਜਿਹਨੂੰ ਪੰਜਾਬ ਦਾ ਤੁਸੀਂ ਸਭ ਤੋਂ ਵੱਡਾ ਸ਼ਹਿਰ ਕਹਿ ਸਕਦੇ ਹੋ, ਅੱਜ ਏਅਰਪੋਰਟ ਹੈਗਾ, ਬੱਸ ਸਟੈਂਡ ਹੈ ਨਹੀਂ।
ਹੂੰ ਜੀ।
ਮੈਂ ਹਾਈ ਕੋਰਟ ਗਿਆ ਉਹਦੇ ਵਾਸਤੇ, ਹਾਈ ਕੋਰਟ ਲੜਾਈ ਲੜ ਰਿਹਾ ਉਹਦੇ ਵਾਸਤੇ। ਅੱਜ ਪਾਰਕਿੰਗ ਦੀ ਜਿਹੜੀ ਤੁਸੀਂ ਸਮੱਸਿਆ ਕਹੀ, ਉਹਦੇ ਵਾਸਤੇ ਮੈਂ ਹਾਈ ਕੋਰਟ ਗਿਆ ਮੋਹਾਲੀ ਦੇ ਲੋਕਾਂ ਵਾਸਤੇ ਪਾਰਕਿੰਗ ਸਮੱਸਿਆ ਪਾਲਿਸੀ ਨਵੀਂ ਬਣਾਉਣ ਵਾਸਤੇ। ਮੇਰੀ ਮੈਂ ਜ਼ਿੰਮੇਵਾਰੀ ਸਮਝੀ ਆਪਣੀ, ਮੈਂ ਇਹ ਅੱਜ ਮੇਰੇ ਚਾਰ ਕੇਸ ਜਿਹੜੇ ਹਾਈ ਕੋਰਟ ਚੱਲ ਰਹੇ ਨੇ। ਇਸ ਤੋਂ ਪਹਿਲਾਂ ਅੱਜ ਪਾਣੀ ਭਾਵੇਂ ਕਜੌਲੀ ਦਾ ਸੀ, ਉਹ ਮੇਰੇ ਮੈਂ ਲੜਾਈ ਲੜੀ, ਸਾਢੇ ਸੱਤ ਸੌ ਕਰੋੜ ਰੁਪਇਆ ਉੱਤੇ ਲਾਇਆ। ਅੱਜ ਭਾਵੇਂ ਓਲਡ ਏਜ ਹੋਮ ਬੁਢਾਪਾ ਜਿਹੜਾ ਅੱਜ ਸਭ ਤੋਂ ਸਾਡੇ ਸਾਰਿਆਂ ਤੇ ਆਉਣਾ, ਉਹਦੀ ਲੜਾਈ ਲੜੀ ਹਾਈ ਕੋਰਟ 'ਚ। ਅੱਜ ਉਹਦੇ ਮਨ ਨੂੰ ਉਹਦੇ ਲਈ ਉਹ ਓਲਡ ਏਜ ਹੋਮ ਬਣੇ ਹੋਣ, ਅੱਜ ਪੰਜਾਬ 'ਚ ਬਣਦੇ ਪਏ ਨੇ, ਕੋਈ ਦੋ ਨਵੇਂ ਬਣ ਗਏ ਨੇ, ਹੋਰ ਬਣ ਰਹੇ ਨੇ। ਉਹ ਇਹ ਚੀਜ਼ਾਂ ਜਿਹੜੀਆਂ ਵਿਜ਼ਨ ਨਾਲ ਤੁਹਾਨੂੰ ਹੁੰਦੀਆਂ, ਜਿਹੜੇ ਮੈਂ ਸਮਝਦਾ ਲੋਕ ਅੱਗੇ ਨਾਲੋਂ ਬਹੁਤ ਅਵੇਅਰ ਹੋਏ ਨੇ। ਹਾਂਜੀ, ਪਰ ਉਹਦੇ ਵਾਸਤੇ ਹਾਲੇ ਹੋਰ ਸਮੇਂ ਦੀ ਮੰਗ ਆ ਵੀ ਹੁਣ ਲੋਕ ਨਾਲ ਜਾਗਣ।
ਬੇਦੀ ਸਾਹਿਬ, ਲੱਗਦਾ ਤੁਹਾਨੂੰ ਕਿ ਸਿਆਸਤ ਜਿਹੜੀ ਉਹ ਨਿੱਜੀ ਰੰਜਿਸ਼ਾਂ ਤੱਕ ਸੀਮਿਤ ਰਹਿ ਗਈ ਹੈ, ਉਹਨਾਂ ਦਾ ਇਹਨਾਂ ਕੰਮਾਂ ਵੱਲ ਧਿਆਨ ਹੀ ਹੈ ਨਹੀਂ ਸਿਆਸਤ ਵੱਲ?
ਬਿਲਕੁਲ, ਮੈਂ ਤੁਹਾਨੂੰ ਮੈਨੂੰ ਇਸ ਗੱਲ ਦਾ ਦੁੱਖ ਵੀ ਹੁੰਦਾ, ਕਈ ਵਾਰ ਆਪਣੇ ਆਪ ਤੇ ਦੁੱਖ ਹੁੰਦਾ ਵੀ ਯਾਰ ਕਿਹੜੇ ਕੰਮ 'ਚ ਪੈ ਗਏ ਆ।
ਹੂੰ
ਪਰ ਇਹ ਵੀ ਅੱਜ ਅੱਜ ਲੋਕ ਜਿਹੜੇ ਆ ਸਿਆਸਤਦਾਨਾਂ ਨੂੰ ਕੋਈ ਚੰਗੀ ਨਜ਼ਰ ਨਾਲ ਨਹੀਂ ਦੇਖਦੇ।
ਹੂੰ
ਉਹਦਾ ਕਾਰਨ ਇਹ ਆ ਵੀ ਸਾਡੇ ਲੋਕ ਇੱਕ ਦੂਜੇ ਦੇ ਦੋਸ਼ਾਂ ਵਾਸਤੇ ਤੋੜਨ ਵਾਸਤੇ ਆ ਗਏ। ਅੱਜ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਦੇਖਿਆ, ਕੋਈ ਉਹਦੇ 'ਚ ਕੋਈ ਪੈਸੇ ਵੇਸਟ ਕੀਤੇ ਆ, ਕੋਈ ਉਹਦੇ 'ਚ ਮੁੱਦੇ ਨਹੀਂ ਸੀ, ਕੋਈ ਉਹਦੇ 'ਚ ਜਿਹੜੀ ਆ ਰੀਜਨ ਤਸੱਲੀ ਬਖਸ਼ ਚੀਜ਼ ਨਿਕਲੀ ਨਹੀਂ। ਜਿਹੜੇ ਮੁੱਦਿਆਂ ਤੇ ਅੱਜ ਪੰਜਾਬ 'ਚ ਲਾਅ ਆਰਡਰ ਦਾ ਕੀ ਹਾਲ ਆ, ਅੱਜ ਥਾਂ ਥਾਂ ਗੋਲੀਆਂ ਚੱਲ ਰਹੀਆਂ, ਕੋਈ ਬੰਦਾ ਸੇਫ ਨਹੀਂ, ਅੱਜ ਕੋਈ ਇਨਵੈਸਟਮੈਂਟ ਪੰਜਾਬ 'ਚ ਨਹੀਂ ਆ ਰਹੀ, ਕਰਜ਼ਾ ਵੱਧ ਰਿਹਾ। ਇਹਨਾਂ ਗੱਲਾਂ ਵੱਲ ਕਿਸੇ ਕੋਈ ਚਰਚਾ ਹੋਣ ਦੀ ਲੋੜ ਸੀ, ਨਹੀਂ ਹੋਈ। ਹੋਰ ਇੱਕ ਦੂਜੇ ਤੇ ਦੋਸ਼ ਲਾਈ ਜਾਂਦੇ ਨੇ। ਉਹਨਾਂ ਚੀਜ਼ਾਂ ਦਾ ਪੰਜਾਬ ਦੇ ਲੋਕਾਂ ਨੂੰ ਅੱਜ ਕੋਈ ਫਾਇਦਾ ਨਹੀਂ। ਅੱਜ ਪੰਜਾਬ ਦਾ ਨੌਜਵਾਨ ਵਿਚਾਰਾ ਧੱਕੇ ਖਾ ਰਿਹਾ, ਬਾਹਰ ਭਾਂਡੇ ਮਾਂਜਦਾ ਵਿਦੇਸ਼ਾਂ ਜਾ ਕੇ, ਕੋਈ ਉਹਨਾਂ ਦੀ ਰੁਜ਼ਗਾਰ ਦੀ ਨਹੀਂ। ਐਜੂਕੇਸ਼ਨ ਦਾ ਲੈਵਲ ਸਾਡਾ ਥੱਲੇ ਚਲੇ ਗਿਆ, ਨਸ਼ਾ ਵੱਧ ਇੰਨਾ ਵੱਧ ਰਿਹਾ। ਨਸ਼ੇ ਦੀ ਗੱਲ ਕਰੀ ਜਾਂਦੇ ਆ, ਨਸ਼ਾ ਯੁੱਧ ਨਸ਼ਿਆਂ ਵਿਰੁੱਧ ਸਭ ਬੋਰਡਾਂ ਤੇ ਹੀ ਆ ਸਾਰੇ। ਅੱਜ ਅੱਜ ਤੁਸੀਂ ਦੇਖੋ ਹਰ ਥਾਂ ਥਾਂ ਅੱਜ ਸੋਸ਼ਲ ਮੀਡੀਆ ਭਰਿਆ ਪਿਆ।
ਬੇਦੀ ਸਾਹਿਬ, ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੁਹਾਡਾ ਕੀ ਪ੍ਰਤੀਕਰਮ?
ਦੇਖੋ, ਉਹ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਮੈਂ ਉਹਦੇ ਤੇ ਕੋਈ ਬਹੁਤੀ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਹੂੰ
ਉਹ ਜੋ ਕਾਨੂੰਨ ਨੇ ਹੁਣ ਉਹ 'ਚ ਬੜੇ ਉਹ ਉਹ ਕਈ ਤਰ੍ਹਾਂ ਦੇ ਉਹ 'ਚ ਉਤਰਾਅ ਚੜ੍ਹਾਏ ਨੇ। ਕਾਨੂੰਨ ਹਰ ਕਾਨੂੰਨ ਭਰੋਸਾ ਕਰਨਾ ਚਾਹੀਦਾ, ਕਾਨੂੰਨ ਜ਼ਰੂਰ ਤੇ ਜੋ ਵੀ ਹੈ, ਜੋ ਸਾਫ਼ ਨੇ ਤੇ ਜ਼ਰੂਰ ਕਾਨੂੰਨ ਤੋਂ ਉਹਨਾਂ ਨੂੰ ਬਰੀ ਆਉਣਗੇ। ਜੇ ਕੋਈ ਦੋਸ਼ੀ ਹੋਇਆ ਤਾਂ ਕਾਨੂੰਨ ਅਨੁਸਾਰ ਕਾਰਵਾਈ ਹੋਏਗੀ। ਬੜਾ ਲੰਬਾ ਖਿੱਚ ਗਿਆ ਇਹ ਵੀ, ਜੋ ਵੀ ਫੈਸਲਾ ਚਾਹੀਦਾ ਇਹਨੂੰ ਕੋਰਟਾਂ ਦੇ ਉੱਤੇ ਕਰਨ, ਤਾਂ ਕਿ ਇਹ ਸਾਰਿਆਂ ਦਾ ਇਹਦੇ ਤੇ ਨਜ਼ਰ ਲੱਗੀ ਹੈ, ਫੈਸਲਾ ਜਲਦੀ ਹੋਣਾ ਚਾਹੀਦਾ।
ਤੁਹਾਡੀ ਪਾਰਟੀ ਦਾ ਦੋ ਹਜ਼ਾਰ ਸਤਾਈ 'ਚ ਕੀ ਆਧਾਰ ਹੈ? ਲੱਗਦਾ ਹੈ ਕਿ ਤੁਹਾਡੀ ਪਾਰਟੀ ਸਰਕਾਰ ਬਣਾ ਪਾਊਗੀ? ਜੇ ਤੁਹਾਡੀ ਪਾਰਟੀ ਸਰਕਾਰ ਬਣਦੀ ਹੈ ਤਾਂ ਇਹ ਸਾਰੀਆਂ ਸਮੱਸਿਆਵਾਂ ਖਤਮ ਹੋ ਜਾਣਗੀਆਂ?
ਦੇਖੋ, ਸਾਡੀ ਸਰਕਾਰ ਪੰਜਾਬ ਦੇ ਲੋਕ ਕਾਂਗਰਸ ਵੱਲ ਦੇਖਦੇ ਨੇ।
ਹੂੰ
ਪੰਜਾਬ ਦੇ ਲੋਕਾਂ ਕੋਲ ਇਸ ਵੇਲੇ ਜਿਹੜਾ ਵਾ ਮੈਂ ਸਮਝਦਾ ਕਿ ਇੱਕੋ ਇੱਕ ਬਦਲਾ ਛੋ ਜਿਹੜੀ ਸੈਕੂਲਰ ਪਾਰਟੀ ਹੈ, ਕਿਉਂਕਿ ਬਾਲਟੀ ਬਾਕੀ ਪਾਰਟੀਆਂ ਕੋਈ ਧਰਮ ਦੇ ਨਾਂ ਤੇ ਰਾਜਨੀਤੀ ਕਰਦੀਆਂ ਨੇ।
ਜੀ
ਕਾਂਗਰਸ ਪਾਰਟੀ ਇੱਕ ਇਹੋ ਜਿਹੀ ਹੈ ਜਿਹੜੀ ਸੈਕੂਲਰ ਪਾਰਟੀ ਹੈ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਹੈ, ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦੀ ਹੈ।
ਹੂੰ
ਰਾਹੁਲ ਗਾਂਧੀ ਦੀ ਸੋਚ ਆ ਵੀ ਜਿਹੜੀ ਜਿਸ ਤਰ੍ਹਾਂ ਮੈਂ ਸਮਝਦਾ ਉਸ ਉਸ ਨੌਜਵਾਨ ਨੂੰ ਸਲੂਟ ਕਰਨਾ ਬਣਦਾ, ਜਿੰਨੀ ਲੜਾਈ ਉਹ ਦੇਸ਼ ਦੇ ਲੋਕਾਂ ਲਈ ਅੱਜ ਲੜ ਰਿਹਾ, ਭਾਵੇਂ ਉਹ ਸੰਵਿਧਾਨ ਦੀ ਹੋਵੇ, ਭਾਵੇਂ ਹੱਕਾਂ ਦੀ ਹੋਵੇ, ਭਾਵੇਂ ਇੰਸਟੀਟਿਊਸ਼ਨ ਦੀ ਹੋਵੇ। ਅੱਜ ਸਾਰੇ ਇੰਸਟੀਟਿਊਸ਼ਨ ਜਿਹੜੇ ਆ ਮਾਰੇ ਜਾ ਰਹੇ ਨੇ, ਲੇਕਿਨ ਉਸ ਸ਼ੇਰ ਨੇ ਇੰਨੀਆਂ ਉਹਦੇ ਤੇ ਇੰਨੇ ਕੇਸ ਕੀਤੇ, ਉਹਦੀ ਮੈਂਬਰਸ਼ਿਪ ਪਾਰਲੀਮੈਂਟ ਮੈਂਬਰਸ਼ਿਪ ਖੋਈ, ਉਹਦਾ ਘਰ ਖੋਇਆ, ਉਹ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਇਹਨਾਂ ਸਰਕਾਰਾਂ ਦੇ ਖਿਲਾਫ ਜਿਸ ਹਿੰਮਤ ਦਲੇਰੀ ਨਾਲ ਲੜ ਰਿਹਾ, ਮੈਂ ਸਮਝਦਾ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ, ਰਾਹੁਲ ਗਾਂਧੀ ਦਾ ਔਰ ਪੰਜਾਬ ਦੇ ਲੋਕ ਖਾਸ ਕਰਕੇ।
ਲੱਗਦਾ ਜਿਸ ਤਰ੍ਹਾਂ ਪਾਰਟੀ ਸਾਰੀ ਬੇਰਹਿਮਾਂ ਖਿੰਡੀ ਪਈ ਹੈ ਕਿ ਪਾਰਟੀ ਦਾ ਕੋਈ ਆਧਾਰ ਬਣੇਗਾ?
ਦੇਖੋ, ਇਹ ਸੈਕੂਲਰ ਨਹੀਂ, ਉਹ ਉਹ ਦਾਅਵੇਦਾਰ ਚਲੋ ਅੱਜ ਦੀ ਡੇਟ 'ਚ ਹੁੰਦੇ ਨੇ, ਹੋਣਾ ਵੀ ਚਾਹੀਦਾ, ਲੇਕਿਨ ਕਾਂਗਰਸ ਪਾਰਟੀ ਨੂੰ ਲੀਡਰਸ਼ਿਪ ਜਿਹੜੀ ਹੈ, ਜਦੋਂ ਜਿਉਂ ਜਿਉਂ ਤੁਸੀਂ ਸਮਾਂ ਆਏਗਾ ਦੇਖੋਗੇ ਇਕਜੁੱਟ ਹੋ ਕੇ ਜਿਹੜਾ ਵਾ ਉਹ ਉਹ ਵੀ ਦਿਖੇਗੀ।
ਕਿਉਂਕਿ ਸਾਰੇ ਸਾਰੇ ਕੁਰਸੀ ਦੇ ਦਾਅਵੇਦਾਰ ਨੇ ਮੁੱਖ ਮੰਤਰੀ ਦੀ ਕੁਰਸੀ ਦੇ। ਹੂੰ
ਦਾਅਵਾ ਵੇਖੋ, ਮੈਂ ਇੱਕ ਦਾਅਵਾ ਕੁਝ, ਕਿਉਂਕਿ ਇਹ ਲੋਕਤੰਤਰ ਪਾਰਟੀ ਆ, ਇਹਦੇ ਵਿੱਚ ਕੋਈ ਡਿਕਟੇਟਰਸ਼ਿਪ ਨਹੀਂ, ਦੂਜੀਆਂ ਪਾਰਟੀਆਂ ਵਾਲਾ ਕੋਈ ਬੋਲ ਨਹੀਂ ਸਕਦਾ, ਹਰ ਇੱਕ ਬੋਲਦਾ, ਲੇਕਿਨ ਕਈ ਵਾਰੀ ਮਰਿਆਦਾ ਤੋਂ ਅਸੀਂ ਥੋੜ੍ਹਾ ਜਿਹਾ ਕਿਉਂਕਿ ਬਹੁਤੀ ਖੁੱਲ੍ਹ ਦਾ ਫਾਇਦਾ ਕਈ ਵਾਰੀ ਉਠਾ ਲੈਂਦੇ ਹਾਂ, ਲੇਕਿਨ ਮੈਂ ਸਮਝਦਾ ਸਾਰੇ ਲੀਡਰ ਸਾਡੇ ਸਿਆਣੇ ਸਿਆਣੇ ਨੇ, ਸਭ ਨੂੰ ਪਤਾ ਹੈ ਵੀ ਜਿਹੜਾ ਕਾਂਗਰਸ ਦਾ ਸਰਕਾਰ ਬਣਾਉਣੀ ਬਹੁਤ ਜ਼ਰੂਰੀ ਹੈ, ਉਹਦੇ ਲਈ ਸਾਨੂੰ ਇਕੱਠੇ ਹੋਣਾ ਵੀ ਜ਼ਰੂਰੀ ਹੈ। ਬਾਕੀ ਪਾਰਟੀ ਜੋ ਸਮਾਂ ਦੇਵੇਗੀ, ਹੁਣ ਟਿਕਟ ਦਾ ਦਾਅਵੇਦਾਰ ਮੈਂ ਵੀ ਮੋਹਾਲੀ ਤੋਂ ਹੈਗਾ, ਪਾਰਟੀ ਦਾ ਕੰਮ ਕਰ ਰਿਹਾ, ਪਾਰਟੀ ਲਈ ਪਾਰਟੀ ਲਈ ਮਿਹਨਤ ਕਰ ਰਿਹਾ, ਲੋਕਾਂ ਲਈ ਗੱਲ ਕੰਮ ਕਰ ਰਿਹਾ, ਲੋਕਾਂ ਦੇ ਮਸਲੇ ਉਠਾ ਰਿਹਾ। ਬਾਕੀ ਪਾਰਟੀ ਨੇ ਫੈਸਲਾ ਕਰਨਾ, ਲੋਕਾਂ ਦੀ ਫੀਡਬੈਕ ਨੇ ਫੈਸਲਾ ਕਰਨਾ, ਜੋ ਲੋਕ ਫੈਸਲਾ ਦੇਣਗੇ, ਜੋ ਫੀਡਬੈਕ ਪਾਰਟੀ ਦੇਣਗੇ, ਜੇ ਪਾਰਟੀ ਮੈਨੂੰ ਦਾਸ ਨੂੰ ਮੌਕਾ ਦਿੰਦੀ ਆ ਤੇ ਪਾਰਟੀ ਦੀ ਵੀ ਸੇਵਾ ਕਰਾਂਗੇ, ਲੋਕਾਂ ਦੀ ਵੀ ਸੇਵਾ ਕਰਾਂਗੇ। ਸੀਟ
ਮੋਹਾਲੀ ਸ਼ਹਿਰ ਨੂੰ ਲੈ ਕੇ ਕੁਲਜੀਤ ਸਿੰਘ ਬੇਦੀ ਦਾ ਨਿੱਜੀ ਵਿਜ਼ਨ ਕੀ ਹੈ?
ਮੇਰਾ ਬਹੁਤ ਕੁਝ, ਕਿਉਂਕਿ ਮੈਂ ਤੇ ਮੇਰਾ ਵਿਜ਼ਨ ਤੇ ਇੱਦਾਂ ਭਾਈ, ਮੇਰਾ ਵਿਜ਼ਨ ਤੇ ਲੋਕੀ ਵੇਖਦੇ ਨੇ। ਮੈਂ ਇਕੱਲਾ ਬੰਦਾ ਮੋਹਾਲੀ ਦਾ ਹੁਣ ਤੱਕ ਪੱਚੀ ਛੱਬੀ ਦੀ ਹਾਈ ਕੋਰਟ ਤੱਕ ਖਾਇਆ ਲੋਕਾਂ ਵਾਸਤੇ। ਮੈਨੂੰ ਤਾਂ ਹਰ ਮਸਲੇ ਦਾ, ਕਿਉਂਕਿ ਮੈਂ ਗਰਾਊਂਡ ਦੇ ਵੀ ਕੰਮ ਕਰਨਾ, ਮੈਂ ਗਰਾਊਂਡ ਦੇ ਜਿਹੜੀ ਹਰ ਗਲੀ ਦਾ, ਮਹੱਲੇ ਦਾ ਮੈਨੂੰ ਟੋਇਆਂ ਦਾ ਪਤਾ ਵੀ ਕਿੱਥੇ ਕੀ ਹੋਣ ਦੀ ਲੋੜ ਆ, ਕਿੱਥੇ ਸਮਾਂ ਆਏਗਾ ਆਪਾਂ ਵਿਜ਼ਨ ਵੀ ਪੇਸ਼ ਕਰਾਂਗੇ, ਆਪਾਂ ਸਮਾਂ ਆਏਗਾ ਉਹਨਾਂ ਦਾ ਹੱਲ ਵੀ ਕਰਾਂਗੇ, ਕਿਉਂਕਿ ਹੱਲ ਅੱਜ ਲੋੜ ਆ ਵੀ ਜਿਹੜਾ ਵਰਕਰ ਆ ਉਹ ਉਹਨੂੰ ਪਾਰਟੀ ਮੌਕਾ ਦੇਵੇ, ਨਵੇਂ ਚਿਹਰਿਆਂ ਨੂੰ ਮੌਕਾ ਦੇਵੇ। ਉਹਦੇ ਨਾਲ ਪਾਰਟੀ ਦਾ ਵੀ ਛਵੀ ਵੀ ਵਧੀਆ ਹੋਵੇਗੀ ਔਰ ਸੀਟਾਂ ਵੀ ਵੱਧ ਆਉਣਗੀਆਂ, ਸਰਕਾਰ ਸੌਖੀ ਬਣੇਗੀ।
ਸੋ ਧੰਨਵਾਦ ਬਹੁਤ ਬਹੁਤ ਸਮਾਂ ਦੇਣ ਲਈ।
ਬਹੁਤ ਮਿਹਰਬਾਨੀ।
ਸੋ ਇਸੇ ਸਾਡੇ ਨਾਲ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ, ਜਿਹੜੇ ਮੋਹਾਲੀ ਸ਼ਹਿਰ ਤੋਂ ਕਾਂਗਰਸ ਪਾਰਟੀ ਤੋਂ ਅਹ, ਕਾ- ਟਿਕਟ ਦੇ ਉਮੀਦਵਾਰ ਨੇ, ਕਿਉਂਕਿ ਉਹਨਾਂ ਨੇ ਹੁਣ ਤੱਕ ਬਹੁਤ ਸਾਰੇ ਮੋਹਾਲੀ ਸ਼ਹਿਰ ਲਈ ਬਹੁਤ ਵਧੀਆ ਕੰਮ ਕੀਤੇ ਨੇ। ਸੋ ਜੇਕਰ ਇੰਟਰਵਿਊ ਵਧੀਆ ਲੱਗੀ ਤਾਂ ਆਪਣਾ ਕਮੈਂਟ ਕਰਕੇ ਪ੍ਰਤੀਕਿਰਿਆ ਜ਼ਰੂਰ ਦਿਓ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, ਦਿਸ਼ਾ ਅਪਡੇਟ ਨਿਊਜ਼, ਮੋਹਾਲੀ।